ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗੇ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਟਾਈਮ ਹੋ ਗਿਆ ਜੀ ਚਾਰ ਦਾ। ਅੱਜ ਆਪਾਂ ਚਾਰ ਵਜੇ ਸ਼ੁਰੂ ਕਰਨ ਲੱਗੇ ਵੀਡੀਓ। ਬਸ ਸਵੇਰੇ ਤੁਹਾਨੂੰ ਪਹਿਲਾਂ ਮੈਨੂੰ ਆਏ ਹੋ ਗਿਆ ਸਵੇਰੇ ਸ਼ੁਰੂ ਕਰਦੇ ਆ, ਫਿਰ ਮੈਂ ਕਿਹਾ ਤੁਸੀਂ ਸਾਰੇ ਭੈਣ ਭਰਾ ਆਖੋਗੇ ਹਨਾ ਵੀ ਸਵੇਰ ਵਾਲੇ ਕੰਮ ਉਹੀ ਰੋਜ਼ ਰੋਜ਼ ਦਿਖਾਈ ਜਾਂਦੇ ਆ, ਤਾਂ ਕਰਕੇ ਫਿਰ ਮੈਂ ਦਿਨੇ ਥੋੜੀ ਜਿਹੀ ਘੋਲ ਜੀ ਕਰ ਗਈ ਤੇ ਤਾਂ ਕਰਕੇ ਫਿਰ ਮੈਂ ਸਟਾਰਟ ਨਹੀਂ ਕਰੀ ਸਵੇਰੇ। ਤੇ ਵਾਲੀ ਚਾਹ ਕਰਕੇ ਤੇ ਫਿਰ ਮੈਂ ਸੌਂ ਗਈ ਤੇ ਹੁਣ ਉੱਠੀ ਆ ਮੈਂ, ਹੁਣ ਉੱਠੀ ਆ ਮੈਂ ਪੌਣੇ ਚਾਰ। ਬਸ ਹੁਣ ਮੂੰਹ ਮਾ ਧੋ ਕੇ ਤੇ ਬਸ ਕੱਪੜੇ ਚੱਕ ਲਏ, ਕਿਉਂਕਿ ਹੁਣ ਕੱਪੜੇ ਤੈਅ ਲਾਉਂਗੀ ਤੇ ਫਿਰ ਆਪਾਂ ਸਬਜ਼ੀ ਚੀਰਾ ਚਰਾਈ ਕਰੂੰਗੀ। ਬਸ ਫਿਰ ਆਪਾਂ ਕੰਮ ਧੰਦੇ ਲੱਗ ਜਾਂਗੇ ਆਪਣੇ। ਤੇ ਦਿਨ ਸੋਹਣਾ ਲੱਗਦਾ ਅੱਜ ਵੀ ਜੀ, ਕੱਲ ਵੀ ਵਧੀਆ ਸੀਗਾ ਦਿਨ ਤੇ ਅੱਜ ਵੀ ਸੋਹਣਾ ਲੱਗਦਾ ਦਿਨ। ਬਸ ਤੇ ਬਸ ਹੁਣ ਸਾਨੂੰ ਬਹੁਤ ਜ਼ਿਆਦਾ ਥਾਂ ਵਧੀਆ ਹੋ ਗਿਆ, ਸੁੱਕ ਗਿਆ ਥਾਂ। ਤੇ ਚਲੋ ਹੁਣ ਤਾਂ ਨਾ ਬਸ ਲੱਗਦਾ ਵੀ ਰੱਬ ਚੱਕ ਗਿਆ ਮੀਂਹ ਹਨਾ, ਹੋਰ ਨਹੀਂ ਆਉਂਦਾ। ਤੇ ਚਲੋ ਵਧੀਆ ਗੱਲ ਆ ਜੀ ਨਾ ਆਵੇ ਹਨਾ। ਤੇ ਚਲੋ ਜੀ ਬਸ ਕੱਪੜੇ ਕੁੱਪੜੇ ਲਾਉਣੇ ਆ ਤੈਅ। ਬਾਕੀ ਜੀ ਜਿਹੜੀ ਆਪਣੀ ਹਰੇਵਾਈ ਵਾਲੀ ਵੀਡੀਓ ਆਪਾਂ ਬਣਾ ਪਾਈ ਸੀ ਵੀ ਕਲੀ ਪਾ ਕੇ ਹਰੇਵਾਈ ਲਾਓ, ਉਹ ਵੀਡੀਓ ਨੂੰ ਤੁਸੀਂ ਸਾਰੇ ਭੈਣ ਭਰਾ ਵੀ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਬਹੁਤ ਭੈਣ ਭਰਾ ਜਿਹੜੇ ਆਪਣੇ ਨਾਲ ਨਵੇਂ ਜੁੜੇ ਆ ਜੀ, ਤੇ ਸਾਰੇ ਭੈਣ ਭਰਾਵਾਂ ਦਾ ਪਹਿਲਾਂ ਤਾਂ ਜਿਹੜੇ ਨਵੇਂ ਜੁੜੇ ਆਪਣੇ ਚੈਨਲ ਤੇ welcome ਆ ਜੀ ਸਾਰਿਆਂ ਦਾ। ਤੇ ਪਲੀਜ਼ ਸਾਰੇ ਜਣੇ ਇਸੇ ਤਰ੍ਹਾਂ ਹੀ ਆਪਣੇ ਚੈਨਲ ਦੇ ਨਾਲ ਸਪੋਰਟ ਬਣਾ ਕੇ ਰੱਖਿਆ ਕਰੋ ਜੀ। ਤੇ ਚਲੋ ਜੀ ਲਾ ਲਈਏ ਕੱਪੜੇ ਤਾਂ ਫਿਰ ਹੋਰ ਕੰਮ ਧੰਦੇ ਕਰਦੇ ਆ ਸ਼ੇਅਰ, ਕਿਉਂਕਿ ਗੱਲਾਂ ਬਾਤਾਂ ਦੇ ਵਿੱਚ ਆਪਾਂ ਵਲੌਗ ਕਰ ਦਾਂਗੇ ਲੌਂਗ ਤੇ ਫਿਰ ਹੋਰ ਕੰਮ ਧੰਦੇ ਸ਼ੇਅਰ ਨਹੀਂ ਹੋਣੇ, ਕਿਉਂਕਿ ਭੈਣ ਭਰਾ ਜੀ ਹਰੇਕ ਭੈਣ ਭਰਾ ਹਨਾ ਵੀਡੀਓ ਦੇਖਦਾ ਕੋਈ, ਉਹ ਐਂ ਦੇਖਦਾ ਵੀ ਕਿਵੇਂ ਕੰਮ ਧੰਦੇ ਕਰਦੇ ਆ, ਕਿਵੇਂ ਇਹਨਾਂ ਦੀ ਰਹਿਣੀ ਸਹਿਣੀ ਹੈ, ਕਿਵੇਂ ਬੋਲ ਚਾਲ ਕਿਵੇਂ ਦੀ ਆ। ਤਾਂ ਹੋਰ ਕੰਮ ਧੰਦੇ ਕਰਦੇ ਆ ਆਪਾਂ ਸ਼ੇਅਰ ਤੁਹਾਡੇ ਨਾਲ। ਪਹਿਲਾਂ ਆਪਾਂ ਲਾ ਲਈ ਕੱਪੜੇ ਤਾਂ ਫਿਰ ਆਪਾਂ ਚੀਰਦੇ ਆ ਸਬਜ਼ੀ। ਅੱਜ ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ। ਤੇ ਕੱਦੂ ਜਸ਼ਨ ਦੇ ਡੈਡੀ ਲੈ ਕੇ ਆਏ ਮੁੱਲ, ਕੱਲ ਲੈ ਕੇ ਆਏ ਸੀਗੇ। ਕੱਲ ਫਿਰ ਆਪਾਂ ਆਲੂ ਛੋਲੇ ਬਣਾ ਲਏ ਸੀਗੇ ਤੇ ਅੱਜ ਬਣਾਵਾਂਗੇ ਕੱਦੂ। ਲੱਗਦੇ ਤਾਂ ਕੱਚੇ ਆ ਜੀ ਦੇਖਣ 'ਚ, ਬਾਕੀ ਚੀਰੇ ਨੂੰ ਪਤਾ ਲੱਗੂਗਾ। ਤੇ ਆਪਣੀਆਂ ਬੱਲਾਂ ਦੇ ਲੱਗੇ ਤਾਂ ਹੈ ਪਰ ਛੋਟੇ ਆ ਹਜੇ। ਤੇ ਹੁਣ ਤਾਂ ਮੀਂਹ ਦਾ ਕਰਕੇ ਬੱਲਾਂ ਖੱਟੀਆਂ ਜਿਹੀਆਂ ਹੋ ਗਈਆਂ, ਜ਼ਿਆਦਾ ਖਰਾਬ ਜਿਹੀਆਂ ਹੋ ਗਈਆਂ। ਚਲੋ ਜੀ ਫਿਰ ਕਰਦੇ ਆ ਕੱਦੂ ਦੀ ਚੀਰਾ ਚਰਾਈ ਜੀ ਤੇ ਫਿਰ ਨਾਲ ਹੀ ਆਪਾਂ। ਲਓ ਜੀ ਕਿੱਡੀ ਸੋਹਣੀ ਧੁੱਪ ਆ, ਚੌਂਤਰਾ ਵੀ ਸੁੱਕਣ ਲੱਗ ਗਿਆ। ਇੱਧਰ ਥੋੜੀ ਜੀ ਛਾਂ ਰਹਿੰਦੀ ਹੈਗੀ ਤੇ ਪਰ ਉਹ ਹਰੇ ਵਾਈ ਨਹੀਂ ਜੰਮੀ, ਠੀਕ ਆ। ਤੇ ਆਪਾਂ ਸਬਜ਼ੀ ਚੀਰ ਲਈ ਤੇ ਚੁੱਲ੍ਹੇ ਚੋਂ ਕੱਢੀ ਸਵਾਹ, ਸਵੇਰੇ ਕੱਢੀ ਨਹੀਂ, ਤੇ ਫਿਰ ਸਬਜ਼ੀ ਬਣਾਵਾਂਗੇ ਚੁੱਲ੍ਹੇ ਤੇ। ਤੇ ਜਸ਼ਨ ਦੇ ਡੈਡੀ ਨੇ ਨੀਰਾ ਪਾਤਾ, ਪਸ਼ੂ ਬੰਨੀ ਜਾਂਦੇ ਆ।
ਤੇ ਪਸ਼ੂਆਂ ਨੂੰ ਜਿਹੜੀ ਚਾਰ ਹੁੰਦਾ ਜੀ ਖੁਰਨੀਆਂ ਦੇ ਵਿੱਚ ਘੰਟਾ ਕੁ ਪਹਿਲਾਂ ਪਾ ਦਿੰਦੇ ਆ, ਤੇ ਉਹਦੇ ਨਾਲ ਜਿਹੜੀ ਸਮੈਲ ਜੀ ਉੱਡ ਜਾਂਦੀ ਹੈ ਹਨਾ, ਪਸ਼ੂ ਨੂੰ ਉਹ ਨਹੀਂ ਕਰਦੇ ਇੰਨਾ, ਨਹੀਂ ਨੱਕ ਜਾ ਮਾਰਦੇ ਆ। ਤੇ ਘੰਟਾ ਕੁ ਪਹਿਲਾਂ ਚਾਰ ਪਾ ਕੇ ਰੱਖ ਦਿੰਦੇ ਆ, ਫਿਰ ਮੌਕੇ ਇਹਦੇ ਨੀਰੇ ਦੇ ਟਾਈਮ ਤੇ ਫਿਰ ਤੂੜੀ ਰਲਾ ਦਿੰਦੇ ਆ ਵਿੱਚ। ਤੇ ਅੱਧੋ ਅੱਧ ਜਿਹਾ ਕਰ ਦਿੰਦੇ ਹੁੰਦੇ ਆ ਜੀ, ਵੀ ਅੱਧਾ ਚਾਰ ਮਤਲਬ ਤੇ ਅੱਧੀ ਅੱਧੀ ਤੂੜੀ, ਟੋਕਰਾ ਟੋਕਰਾ ਜਾਂ ਬਸ ਵੀ ਡੇਢ ਡੇਢ ਟੋਕਰਾ ਜਾਂ ਪਸ਼ੂਆਂ ਨੂੰ ਪਾ ਦਿੰਦੇ ਹੁੰਦੇ ਆ। ਤੇ ਜਸ਼ਨ ਦੇ ਰੈਡੀ ਬੰਨੀ ਜਾਂਦੇ ਪਸ਼ੂ। ਸ਼ੇਰੂ ਤੈਨੂੰ ਖਾਣ ਨੂੰ ਕੁਛ ਨੀ ਗਾ, ਕੂੜਾ ਲਿਆਈ ਆ ਕੱਢ ਕੇ ਮੈਂ ਚੁੱਲ੍ਹੇ 'ਚ ਸਵਾਹ। ਲਓ ਜੀ ਆਪਾਂ ਸਿੱਟੇ ਅੱਗੇ ਸਵਾਹ, ਤੇ ਬਸ ਚਾਰ ਨੂੰ ਹੁਣ ਨਾਲ ਦੀ ਨਾਲ ਢੱਕ ਦੇਣਗੇ, ਕਿਉਂਕਿ ਥੋੜ੍ਹਾ ਜਿਹਾ ਮੌਸਮ ਜਦੋਂ ਸਹੀ ਹੋ ਗਿਆ ਫਿਰ ਤਾਂ ਢੱਕਣ ਦੀ ਲੋੜ ਵੀ ਨਹੀਂ। ਤੇ ਜਦੋਂ ਆਏਂ ਜੇ ਲੱਗਦਾ ਵੀ ਰਾਤ ਬਰਾਤੇ ਕਣੀਆਂ ਨਾ ਆ ਜਾਣ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਦੇਖੋ ਜੀ ਗਮਾਰਿਆਂ ਦਾ ਕੀ ਹਾਲ ਕਰਤਾ, ਜਿਹੜੀਆਂ ਫਲੀਆਂ ਲੱਗੀਆਂ ਸੀ ਉਹ ਵੀ ਗਲ ਗਈਆਂ। ਲਓ ਜੀ ਸਿੱਟੇ ਸਵਾਹ ਆਪਾਂ, ਤੇ ਸਬਜ਼ੀ ਚੀਰ ਕੇ ਰੱਖਿਆ ਏ। ਟਾਈਮ ਪੌਣੇ ਪੰਜ ਦਾ ਹੋ ਗਿਆ। ਮੈਂ ਟੋਪੀ ਖਾਈ ਜਾਂਦੀ ਸੀ।
ਨਿੱਕੀ ਆਪੀ ਵਾਗੀ ਆ ਦੀ ਕਰਨੀ।
ਹੂੰ ਨਿੱਕੀ ਨੂੰ ਸੋ ਪਤਾ, ਉਹ ਬੰਨੀ ਨਹੀਂ ਹਜੇ ਇੱਕ।
ਦੋਨੇ ਨਹੀਂ ਬੰਨੀ।
ਹੂੰ ਜਸ਼ਨਦੀਪ ਸਿੰਘ ਕਿੱਧਰ ਫਿਰਦੀ ਆ? ਇਹਨੂੰ ਸੁਭਾਅ ਪੈ ਗਿਆ ਹੁਣ, ਬੇੜਾ ਬੰਨੇ ਖੜੀਆਂ ਜਮਾਂ ਨਹੀਂ ਆਈ ਨਹੀਂ ਵੀ ਮੈਸਾਂ ਥੱਲੇ ਪੈ ਜਾਣੀਆਂ ਨਾ। ਹੂੰ ਆ ਵੀ ਨਹੀਂ ਬੰਨੀ, ਉਹ ਵੀ ਨਹੀਂ ਬੰਨੀ, ਵੱਡੀ ਵੀ ਨਹੀਂ ਬੰਨੀ, ਛੋਟੀ ਵੀ ਨਹੀਂ ਬੰਨੀ। ਇੰਨਾ ਚਾਹ ਕੇ ਖਾਂਦੀਆਂ ਜੀ ਚਾਰ। ਤੇ ਸਾਨੂੰ ਤਾਂ ਐਂ ਸੀਗਾ ਵੀ ਪਸ਼ੂ ਪਤਾ ਨਹੀਂ ਖਾਣਗੇ ਕਿ ਨਹੀਂ, ਨੱਕ ਮਾਰਨਗੇ, ਪਰ ਪਸ਼ੂ ਬਹੁਤ ਜ਼ਿਆਦਾ ਵਧੀਆ ਰੱਜ ਲੈਂਦੇ ਆ, ਖਾਂਦੇ ਆ ਚਾਰ। ਚਲੋ ਜੀ ਭਾਂਡੇ ਨੀਂਡੇ ਚੱਕਦੇ ਆ, ਫਿਰ ਹੁੰਨੇ ਆ ਸਬਜ਼ੀ ਦੇ ਨੇੜੇ। ਹੂੰ ਬਾਹਲਾ ਖਾਂਦੀ ਐ ਤਾਂ ਫਰਕ ਪੈ ਗਿਆ ਦੋ ਚਾਰ ਦਿਨਾਂ ਚ ਕਿੰਨਾ ਹਨਾ ਤੇਰੇ ਵਾਲੀ ਕੱਟੀ ਦਾ।
ਟੀਟੋ ਮੀਟੋ ਦਾ।
ਹੂੰ ਟੀਟੋ ਮੀਟੋ
ਕਿੱਲਾ ਵੀ ਪੱਟਦਾ ਦੇਖ।
ਜ਼ੋਰ ਬਹੁਤ ਹੈ। ਇਹ ਤਾਂ ਉਹ ਕਰਦੇ ਇੱਟਾਂ ਜਿਹੀਆਂ ਡਲੀਆਂ ਪਾ ਕੇ ਕੁੱਟਦੇ, ਫੇਰ ਨਹੀਂ ਹਲਦਾ।
ਜ਼ੋਰ ਹੈ ਬਈ, ਤਾਂ ਪੱਟਦੀ ਹੈ ਬਈ।
ਹੂੰ
ਹਣੇ। ਹੂੰ।
ਹੁਣ ਇਹਦੇ ਸਿਰ 'ਚ ਸਿਰ 'ਚ ਖੁਰਕ ਕਰੀ ਇਹਦੇ ਤੇ ਫਿਰ ਪਰੇ, ਹੁਣ ਪਰੇ ਹੋ ਜੀ, ਫਿਰ ਪਰੇ ਹੋਈ ਛੱਡੀ। ਹੁਣ ਦੇਖੀ ਤੇਰੇ ਕਨੀ ਮੂੰਹ ਕਰੂਗੀ। ਨਹੀਂ ਹੁਣ ਨਹੀਂ ਕਰਦੀ। ਨਹੀਂ ਕੱਲ ਮੈਂ ਖੜ ਗਈ ਇਹਦੇ ਕੋਲੇ, ਖੁਰਕਣ ਲੱਗ ਗਈ ਤੇ ਮੈਂ ਹਟ, ਜਦੋਂ ਹਟ ਜਾ ਕਰਾਂ ਤੇ ਫੇਰ ਮੂੰਹ ਕਰਿਆ ਕਰੇ ਮੇਰੇ ਕੋਲੇ ਵੀ ਮੇਰੇ ਫੇਰ ਹੋਰ ਕਰ ਖੁਰਕ। ਹੁਣ ਤਾਂ ਕਿਰਾ ਨੀਰਾ ਖਾਣਾ ਇਹਨੇ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਏ ਆ ਜੀ ਬੱਦਲ ਕਿਵੇਂ ਰੂੰ ਵਰਗੇ ਜਸ਼ਨ, ਮੋਟੇ ਮੋਟੇ।
ਲਓ, ਇੱਕ ਤਾਂ ਆਹ ਚੁੰਨੀ ਨਹੀਂ ਖੜਦੀ, ਮੈਂ ਲੈ ਮੈਂ ਲੈ ਲੈਣੀ, ਮੈਂ ਕਿਹਾ ਰੱਖ ਕੇ ਕਰਨੀ ਹੈ ਤਾਂ ਜੀ ਸੁੱਤੀ, ਪਰ ਥੋੜੀ ਜਿਹੀ ਉਹ ਹੈਗੀ।
ਆਪਣੀ ਅੰਗੂਰਾਂ ਦੀ ਵੱਲ ਇੱਧਰ ਤੱਕ ਆ ਗਈ ਅੰਮੀ।
ਉਹ ਇਹ ਤੇ ਮੈਂ ਤੈਨੂੰ ਕਿੰਨੇ ਵਾਰੀ ਆਖ ਛੱਡਿਆ ਨੂੰ, ਮੈਂ ਕਿਹਾ ਟੰਬੇ 'ਚ ਟੰਗਾ ਦੇ।
ਵਿਹਲੇ ਸੀ ਅੱਜ। ਨਹੀਂ ਨਹੀਂ ਸੀ।
ਵਿਹਲਾ ਤਾਂ ਕਿੱਥੇ ਸੀ ਪੁੱਤ, ਸਪਰੇਅ ਕਰਦੇ ਸੀਗੇ, ਇੱਕ ਵਜੇ ਤਾਂ ਆਏ ਸਪਰੇਅ ਕਰਕੇ ਝੋਨੇ ਤੇ।
ਹੂੰ
ਤੇ ਹੋਰ ਸਾਢੇ ਬਾਰਾਂ।
ਹੂੰ ਹੂੰ
ਇੱਕ ਵਜੇ
ਹੂੰ
ਸਾਢੇ ਬਾਰਾਂ
ਇੱਕ ਵਜੇ ਤੇ ਪੰਜ ਨਹੀਂ ਦਸ ਮਿੰਟ ਰਹਿੰਦੇ ਜਦੋਂ ਆਏ ਟਾਈਮ ਦੇਖਿਆ।
ਹੂੰ ਹੋਰ ਪਾ ਦੋ ਨਾ ਜਿਹੜੇ ਬਹੁਤ ਲੱਗਦੇ। ਤੇ ਲਓ ਜੀ, ਬਸ ਆਪਾਂ ਲੱਗ ਗਏ ਗੋਹਾ ਸੁੱਟਣ, ਪਸ਼ੂ ਡੰਗਰ ਡਾਈਜੈਸ਼ਨ ਦੇ ਰੈਡੀ ਨੇ ਬੰਨ ਦੇ ਨੀਹਾਂ ਹਾਂ,
ਹੈ ਅੰਮੀ? ਹਾਂ, ਇੱਧਰੋਂ ਕੱਟ ਕੇ ਨਾ ਉੱਧਰ ਹੀ ਸੱਟ ਦਿਆ ਕਰੋ, ਉੱਧਰ ਨੂੰ ਖਿੱਚ ਦਿਆ ਕਰੋ ਬਾਅਦ ਚ। ਉਹ ਡਾਹਣੀਆਂ ਦੀਆਂ ਕੱਟਣ ਵਾਲੀਆਂ।
ਹੁਣ ਤਾਂ ਆਪਣੀ ਰੂੜੀ ਜੀ ਜ਼ਿਆਦਾ ਹੀ ਫੈਲ ਰਹੀ ਹੈ
ਚੱਕ ਲਿਆ ਫੜ ਫਿਰ ਆ ਗਿਆ।
ਆਹ
ਮੀਂਹਾਂ ਦਾ ਕਰਕੇ। ਹੂੰ ਕੰਮ ਲਾਉਂਦੇ ਆ ਤੇਰੇ ਜਸ਼ਨ।
ਮੈਂ ਤਾਂ ਅੰਦਰ ਜਾਂਦਾ
ਤੂੰ ਕਿੱਧਰ ਜਾਂਦਾ?
ਅੰਦਰ।
ਲਓ ਜੀ, ਜਸ ਡੈਡੀ ਕਰੀ ਜਾਂਦੇ ਸਪਰੇਅ। ਆਹ ਝੋਨੇ ਤੇ ਪਾਉਂਦਾ ਬਾਪਾ।
ਹੂੰ
ਲਓ ਜੀ, ਆਪਾਂ ਬਣਾ ਮਸਾਲਾ ਰਗੜਨ ਲੱਗ ਗਏ। ਤੇ ਮੈਨੂੰ ਨਾ ਆਪਣੇ ਘੋਟੇ ਤੇ ਬਹੁਤ ਉਹ ਹੁੰਦਾ, ਕੁਛ ਤਾਂ ਮੀਂਹਾਂ ਦਾ ਕਰਕੇ ਕਾਲਾ ਜਿਹਾ ਹੋ ਗਿਆ। ਤੇ ਮੈਂ ਹੁਣ ਮਤੇ ਆਇਆ ਵੀ ਜੇ ਆਪਾਂ ਚੋਰ ਮਾਰ ਗਏ ਜਸ਼ਨ, ਉੱਥੋਂ ਲੈ ਕੇ ਆਵਾਂਗੇ। ਮਿਲ ਜੂਗਾ ਉੱਥੇ ਘੋਟਾ ਪੁੱਤ?
ਮਿਲ ਜੂਗਾ।
ਲੈ ਕੇ ਆਵਾਂਗੇ ਐਕਟੀ ਚੋਰ ਮਾਰ। ਜੇ ਮੱਸਿਆ ਮੁੱਸਿਆ ਨਹਾਉਣ ਗਏ ਨਾ ਚੋਰ ਮਾਰ ਆਪਣੇ, ਤਾਂ ਯਾਦ ਕਰਾਈ, ਆਪਾਂ ਘੋਟਾ ਲੈ ਕੇ ਆਵਾਂਗੇ।
ਹੂੰ ਮੱਸਿਆ ਕਿੱਦੇ ਆ?
ਹੂੰ ਮੱਸਿਆ ਥੋੜੇ ਦਿਨ ਹੀ ਹੋਇਆ ਮਤਲਬ ਹਜੇ ਤਾਂ ਟੱਪੇ ਨੂੰ ਆਉਣ ਵਾਲੀ ਹੋਊਗੀ ਹਜੇ, ਹੁਣ ਸੰਗਰਾਂਦ ਆਊਗੀ,
ਮਹੀਨੇ ਤੋਂ ਆਉਂਦੀ ਆ ਮੱਸਿਆ।
ਪੰਜ ਦਿਨਾਂ ਨੂੰ ਸੰਗਰਾਂਦ।
ਹੈ ਹੈ ਅੰਮੀ?
ਹੂੰ ਮਹੀਨੇ ਤੋਂ ਨਹੀਂ ਹੁੰਦਾ, ਬਸ ਸੰਗਰਾਂਦ ਤੋਂ ਬਾਅਦ ਲੈ ਫਿਰ ਤਾਂ ਆ ਜੂਗੀ ਮੱਸਿਆ। ਤੇ ਜੇ ਤਾਂ ਸੰਗਰਾਂਦ ਤੇ ਗਏ ਚੋਰ ਮਾਰ ਤਾਂ ਉਹਦੇ ਲਿਆਵਾਂਗੇ ਲੈ ਕੇ।
ਦੋ ਹੀ ਲਿਆਵਾਂਗੇ ਆਪਾਂ।
ਦੋ ਕੀ ਕਰਨੇ ਆ ਆਪਾਂ ਨੂੰ, ਕੀ ਚੋਰ ਮਾਰ ਬਾਹਲੀ ਦੂਰ ਆ ਵੀ ਮੁੜ ਕੇ ਜਾਇਆ ਨਹੀਂ ਜਾਣਾ। ਇੱਕ ਲੈ ਕੇ ਆਵਾਂਗੇ ਤੇ ਵਧੀਆ। ਇਹ ਤਾਂ ਬਾਹਲਾ ਆਪ ਨੂੰ ਵੀ ਅਲਖ ਤੇ ਆਉਂਦੀ ਸੀ ਜਿਹੜੇ ਹਿਸਾਬ ਨਾਲ ਕਾਲਾ ਜਿਹਾ ਹੋਇਆ ਪਿਆ। ਹੁਣ ਨਹੀਂ ਤਾਂ ਇਹਨੂੰ ਬੁਰਸ਼ ਨਾਲ ਧੋ ਦਈਏ। ਇਹ ਆਪਣਾ ਵੀ ਘਰੇ ਬਣਾਇਆ ਸੀ, ਉਹ ਨਹੀਂ ਮਾਰਿਆ। ਤੇ ਜਸ਼ਨ ਕੀ ਹੁੰਦਾ, ਰੇਗ ਮਾਰ ਨਹੀਂ, ਗ੍ਰਾਈਂਡਰ
ਨਹੀਂ ਨਹੀਂ, ਰੇਕ ਮਾਰੀ ਸ਼ਾਇਦ।
ਰੇਗ ਮਾਰ ਨਹੀਂ ਹੁੰਦਾ, ਹੋਰ ਹੁੰਦਾ ਕੁਛ, ਪਤਾ ਨਹੀਂ ਉਹ ਕੀ ਹੁੰਦਾ, ਉਹ ਨਹੀਂ ਮਾਰਿਆ, ਗਰਮਾਲਾ ਪਤਾ ਨਹੀਂ ਕੀ ਹੁੰਦਾ, ਯਾਦ ਨਹੀਂ।
ਉਹ ਲੋਹੇ ਦਾ ਜੇ ਬਲੇਡ ਲੱਗਿਆ ਹੁੰਦਾ।
ਹਾਂ ਹਾਂ ਆਹੋ ਆਹੋ। ਤੇ ਸਾਫ਼ ਨਹੀਂ ਹੋਇਆ ਚੰਗੀ ਤਰ੍ਹਾਂ। ਇਹ ਡੈਡੀ ਨੇ ਸਾਨੂੰ ਘਰੇ ਨਿੰਮ ਦਾ ਵੱਢ ਕੇ ਦਿੱਤਾ ਸੀਗਾ। ਹੈ ਤਾਂ ਇਹਨੂੰ ਕਾਫੀ ਸਾਲ ਹੋ ਗਏ, ਛੇ ਸੱਤ ਸਾਲ ਹੋ ਗਏ, ਪਰ ਫਿਰ ਵੀ ਆ ਹੁਣ ਜ਼ਿਆਦਾ ਮੀਂਹਾਂ ਦਾ ਕਰਕੇ ਨਾ ਹੋਰ ਹੀ ਹੋ ਗਿਆ ਕਾਲਾ ਜਿਹਾ। ਤੇ ਲੈ ਕੇ ਆਵਾਂਗੇ ਆਪਾਂ, ਬਣਾਵਾਂਗੇ ਜੀ ਕੱਦੂ ਦੀ ਸਬਜ਼ੀ।
ਹੁਣ ਤਾਂ ਛੋਟੇ ਮਿਲਦੇ ਆ ਅੰਮੀ ਆਹ।
ਛੋਟੀ ਜੇ ਤਾਂ ਮੈਂ ਕਿੱਦਾਂ ਦੀ ਭਾਪੇ ਨੂੰ ਪਹਿਲਾਂ ਵੀ ਆਖਿਆ ਸੀ, ਜਦੋਂ ਆਪਣੇ ਨਿੰਮ ਜਿਹਾ ਡਿੱਗਿਆ ਸੀਗਾ ਇੱਕ ਉਦੋਂ, ਮੈਂ ਕਿਹਾ ਨਾ ਵੀ ਮੋਟਾ ਜਿਹਾ ਡਾਹਣਾ ਦੇਖ ਕੇ, ਮੈਂ ਕਿਹਾ ਸਾਨੂੰ ਵਧੀਆ ਘੋਟਾ ਬਣਾ ਕੇ ਦੇ ਦਿਓ।
ਹੂੰ
ਉਦੋਂ ਵੀ ਭਾਪੇ ਨੇ ਘੋਲ ਜੀ ਕਰ ਲਈ ਤੇ ਹੁਣ ਕੋਈ ਨਿੰਮ ਹੀ ਹੈ ਹਨਾ।
ਉਹ ਬਰਕੈਨ ਹੈ ਜਿਹੜੀ ਆਪਣੇ ਬਾਹਰ ਹੈ।
ਉਹ ਫਿਰ ਕਹਿਣਾ ਉਹ ਕਹਿਣ ਦਾ ਨਹੀਂ ਬਣਦਾ, ਨਿੰਮ ਦਾ ਬਣਦਾ ਹੈ।
ਤੇ ਕੱਦੂ ਹੈਗਾ ਜੀ ਊਂ ਤਾਂ ਵੀ ਕੱਚੇ ਆ ਦੇਖਣ ਦੇ ਵਿੱਚ, ਜਦੋਂ ਚੀਰੇ ਥੋੜੇ ਜਿਹੇ ਹਾਰਡ ਜਿਹੇ ਆ। ਤੇ ਆਪਾਂ ਅੱਜ ਇਸ ਲਈ ਆਪਾਂ ਕੁੱਕਰ ਦੇ ਵਿੱਚ ਬਣਾਵਾਂਗੇ, ਕਿਉਂਕਿ ਜੇ ਚੰਗੀ ਤਰ੍ਹਾਂ ਨਾ ਸਬਜ਼ੀ ਘੁਲੀ ਨਾ ਸਾਡੇ ਤਾਂ ਖਾਂਦੇ ਨੀ ਗੇ। ਜੇ ਖੜਮੇ ਜਿਹੇ ਆਏ ਰਹਿ ਗਈ ਨਾ ਫਾੜੀਆਂ, ਫਿਰ ਖਾਂਦੇ ਨੀ, ਆਖ ਦਿੰਦੇ ਆ ਸਬਜ਼ੀ ਬਣਾ ਐਂ ਕਿਵੇਂ ਬਣਾਈ ਆ, ਨੋਚਾਂ ਕਰਨ ਲੱਗ ਜਾਂਦੇ। ਤਾਂ ਕਰਕੇ ਅੱਜ ਆਪਾਂ ਕੁੱਕਰ ਦੇ ਵਿੱਚ ਹੀ ਬਣਾਵਾਂਗੇ, ਕਿਉਂਕਿ ਆਪ ਨੂੰ ਵੀ ਵਧੀਆ ਲੱਗਦੀ ਹੈ ਜਦੋਂ ਵਧੀਆ ਐਂ ਕੜੀ ਵਰਗੀ ਵਧੀਆ ਬਣ ਜਾਂਦੀ ਨਾ, ਮਲਾਈ ਵਰਗੀ ਸਬਜ਼ੀ, ਫੇਰ ਹੀ ਸਵਾਦ ਲੱਗਦੀ ਹੈ। ਤੇ ਬਣਾਵਾਂਗੇ ਤੇ ਚੁੱਲ੍ਹੇ ਤੇ, ਪਰ ਕੁੱਕਰ ਧਰ ਲਾਂਗੇ ਚੁੱਲ੍ਹੇ ਤੇ। ਹੁਣ ਕਈ ਭੈਣਾਂ ਆਖਣਗੀਆਂ ਤੁਸੀਂ ਕੁੱਕਰ ਹੀ ਧਰ ਲੈਣਾ ਚੁੱਲ੍ਹੇ ਤੇ। ਤੇ ਆਈ ਆ ਜੀ ਆਪਣੇ ਕੰਮ ਦਾ, ਦੇਸੀ ਜਿਹਾ ਕੰਮ ਆ ਸਾਡੇ, ਦੇਸੀ ਦੇਸੀ ਚੁੱਲ੍ਹੇ ਵਾਲੇ ਬਲੌਗਰ ਆ ਅਸੀਂ, ਚੁੱਲ੍ਹੇ ਤੇ ਕੰਮ ਕਰਦੇ ਆ ਸਾਰਾ ਹੈਂ।
ਹੂੰ।
ਚਲੋ ਜੀ ਆਪਾਂ ਕੁੱਕਰ ਧੋ ਲਿਆ। ਲਓ ਜੀ ਜੀਰਾ ਆਪਣਾ ਹੋ ਗਿਆ ਵਧੀਆ, ਕੜਕ ਗਿਆ ਤੇਲ ਵੀ, ਤੇ ਆਪਾਂ ਲਾ ਲਈਏ ਤੜਕਾ। ਤੇ ਕੱਲ ਵੀ ਇੱਕ ਕਮੈਂਟ ਕਰਕੇ ਕਹਿੰਦੇ ਸੀ, ਕਹਿੰਦੇ ਪਾਥੀਆਂ ਲਾਇਆ ਕਰੋ ਨਾਲ, ਫਿਰ ਲੱਕੜਾਂ ਨੂੰ ਅੱਗ ਚੜ ਗਈ। ਕੱਲ ਵੀ ਲਾਈਆਂ ਸੀ ਪਾਥੀਆਂ, ਕੱਲ ਕੁਛ ਤਾਂ ਚੁੱਲ੍ਹਾ ਸਲਾਬਾ ਸੀ ਨਾ, ਤੇ ਕਈ ਦਿਨਾਂ ਤੋਂ ਅੱਗ ਵਾਲੀ ਸੀਗੀ ਚੁੱਲ੍ਹੇ 'ਚ, ਤੇ ਅੱਜ ਵਧੀਆ ਚੜ ਗਈ, ਕਿਉਂਕਿ ਅੱਜ ਧੁੱਪ ਬਹੁਤ ਕਰੜੀ ਲੱਗੀ ਆ। ਨਹੀਂ ਤਾਂ ਇੱਥੇ ਲੱਕੜਾਂ ਪਈਆਂ ਸੀ ਉਹ ਵੀ ਸੁੱਕ ਗਈਆਂ, ਜਿਹੜੀਆਂ ਦੋ ਤਿੰਨ ਮੈਂ ਪਾਥੀਆਂ ਲਿਆਈ ਸੀ ਬਾਹਰ ਕੱਢੀਆਂ ਸੀਗੀਆਂ ਉਹ ਵੀ ਸੁੱਕ ਗਈਆਂ, ਇੱਥੇ ਪਈਆਂ ਵਧੀਆ, ਤੇ ਅੱਜ ਉਹੀ ਅੱਗ ਵਧੀਆ ਚੜ ਗਈ। ਤੇ ਅੱਜ ਆਪਾਂ ਕੁੱਕਰ ਧਰ ਲਿਆ ਜੀ, ਕਿਉਂਕਿ ਆ ਕੱਦੂ ਭਾਈ ਬਹੁਤ ਜ਼ਿਆਦਾ ਹਾਰਡ ਜਿਹਾ, ਤੇ ਪਤੀਲੀ ਦੇ ਵਿੱਚ ਇਹ ਉਵੇਂ ਘੁਲਣਾ ਨੀਗਾ। ਤੇ ਜੇ ਐਂ ਜੇ ਰਹਿ ਗਈਆਂ ਫਾੜੀਆਂ ਖੜਮੀਆਂ ਫਿਰ ਖਾਂਦੇ ਨੀ, ਆਖ ਦਿੰਦੇ ਐਂ ਕਿਵੇਂ ਬਣਾਈਏ ਸਬਜ਼ੀ। ਕੀ ਝਾਕਦੇ ਹੋ ਐਂ? ਸਹੀ ਗੱਲ ਆ ਨਾ?
ਹੂੰ, ਸਹੀ ਗੱਲ ਹੈ।
ਸਹੀ ਹੈ,
ਸਹੀ ਹੈ।
ਕਿਉਂਕਿ ਉਹ ਵੀ ਜੀ ਆਪ ਵਧੀਆ ਲੱਗਦੀ ਹੈ, ਸਮਾਰ ਕੇ ਘੁਲੀ ਹੋਵੇ ਨਾ ਸਬਜ਼ੀ ਜਦੋਂ ਵਧੀਆ, ਫੇਰ ਹੀ ਸਵਾਦ ਲੱਗਦੀ ਹੈ, ਤੇ ਟਾਈਮ ਨਹੀਂ ਲੱਗਦਾ ਜੀ। ਦੇਖੋ ਕਿੱਡਾ ਸੋਹਣਾ ਮਸਾਲਾ ਭੁੱਜ ਵੀ ਗਿਆ, ਬਸ ਹੁਣ ਬਣ ਜੂਗੀ। ਤੇ ਬਸ ਫਿਰ ਮੈਂ ਜਿਹੜਾ ਦਿਨ ਵਾਲਾ ਦੁੱਧ ਉਹ ਧਰ ਦੂੰਗੀ, ਤੇ ਮੁੜ ਕੇ ਆਪਾਂ ਉਧਰ ਹੋ ਜਾਂਗੇ ਧਾਰਾਂ ਕੰਨੀ, ਕਿਉਂਕਿ ਹੁਣ ਥੋੜਾ ਜਿਹਾ ਜੀ ਮੀਂਹ ਪੈਣ ਤੋਂ ਬਾਅਦ ਨਾ ਗਰਮੈਸ਼ ਜੀ ਹੋ ਗਈ ਧਰਤੀ ਚੋਂ, ਗਰਮੈਸ਼ ਨਿਕਲਦੀ ਹੈ, ਕੀੜੇ ਕਿੰਨੇ ਨਿਕਲਦੇ ਆ ਨਾ, ਰਾਤ ਕਿੰਨੇ ਸੀਗੇ ਭੁੱਕੜ ਜੇ।
ਬਾਹਲੇ। ਉਹ ਤਾਂ ਬਾਹਲੇ ਸੀ ਰਾਤ।
ਹਮ ਬਾਕੀ ਜੀ ਹੁਣ ਕੱਲ ਜਸ਼ਨ ਦੇ ਡੈਡੀ ਆਖੀ ਜਾਂਦੇ ਕੱਲ ਨੂੰ, ਕਹਿੰਦੇ ਆਪਾਂ ਨਰਮੇ ਦੇ ਟੀਂਡੇ ਤੋੜ ਲਿਆਂਗੇ। ਫਿਰ ਇਹਦਾ ਜਿਹੜੇ ਟੀਂਡੇ ਜੇ ਆਪਾਂ ਤੋੜ ਕੇ ਲਿਆਵਾਂਗੇ, ਕਿਹੜਾ ਆਪਾਂ ਨੂੰ ਸੁੱਕਣੇ ਲਾਉਣੇ ਪੈਣਗੇ? ਉਹ
ਸੁੱਕ ਤਾਂ ਹੁਣ ਜਾਣਗੇ ਧੁੱਪ ਨਾਲ ਹੀ।
ਥੱਲੇ ਲੱਗ ਜੂਗੀ ਨਰਮੇ ਦੀ ਧੁੱਪ?
ਲੱਗਦੀ ਹੋਊਗੀ।
ਨਹੀਂ ਲੱਗਦੀ ਹੋਣੀ, ਮਾੜਾ ਜਿਹਾ ਸੁਕਾ ਲਾਂਗੇ, ਫਰਸ਼ ਤੇ ਪਾ ਦਾਂਗੇ।
ਧੁੱਪੇ ਰੱਖ ਦਿਆਂਗੇ। ਹੋਰ।
ਕਿੰਨੇ ਕੁ ਖਿੜੇ ਪਏ?
ਵਾਹਵਾ ਹੈ।
ਅੱਛਾ ਜੀ,
ਹੂੰ।
ਤੇ ਉਹ ਚੰਗੇ ਫੁੱਟ ਕਿੰਨੇ ਕੁ ਖਿੜੇ ਆ? ਤਾਂ
ਤਾਂ ਨਹੀਂ ਕਿਹੜੇ ਥੱਲੇ ਥੱਲੇ।
ਤਾਂ ਨਹੀਂ ਖਿੜਿਆ ਹਜੇ। ਐਤੀ ਮੀਂਹਾਂ ਜਿਹਾਂ ਦਾ ਕਰਕੇ ਨਰਮੇ ਲੇਟ ਨੀ।
ਲੇਟ ਤਾਂ ਹੋ ਗਏ, ਗਲ ਗਏ ਟਿੰਡੇ।
ਹਾਂ, ਕਿਉਂਕਿ ਮੀਂਹ ਪਈ ਗਏ, ਨਹੀਂ ਤਾਂ ਐ ਵਧੀਆ ਹੋ ਜਾਂਦੇ ਨਰਮੇ, ਚਿੱਟੇ ਚਿੱਟੇ ਖਿੜੇ ਆਉਂਦੇ ਸਾਰੇ।
ਤੇ ਹੋਰ।
ਲਓ ਜੀ, ਸਬਜ਼ੀ ਵਾਲਾ ਕੰਮ ਹੋ ਗਿਆ ਆਪਣਾ ਫਤਿਹ। ਆਪਾਂ ਲਾ ਦਈਏ ਇਹਦੇ ਢੱਕਣ, ਹੁਣ ਬਣ ਜੂਗੀ ਬਹਿੰਦੀ। ਹਾਏ ਤਾਂ ਜੀ ਆਹ ਕੰਧਾਂ ਕੁੰਧਾਂ ਤੇ ਹਰੇ ਵਾਈ ਦੀ ਹੈ ਨਾ, ਇਹ ਧੁੱਪ ਨਾਲ ਉੱਡ ਜੂਗੀ, ਪਰ ਫਿਰ ਵੀ ਐ ਭੈੜੀ ਜੀ ਲੱਗਦੀ ਹੈ। ਪਰ ਫਰਸ਼ ਆਪਣੀ ਬਹੁਤ ਜ਼ਿਆਦਾ ਵਧੀਆ ਹੋ ਗਈ। ਫਰਸ਼ ਵਾਲੇ ਕੰਮ ਤੋਂ ਆਪਾਂ ਵਧੀਆ ਹੋ ਗਏ, ਚਿੱਟੇ ਜਿਹੇ ਹੋ ਗਏ ਵੀ ਆਏ ਜੇ ਲਾ ਹੋ ਗਿਆ ਸੀ ਹਨਾ। ਪਹਿਲਾਂ ਤਾਂ ਹੀ ਲੱਗੀ ਆ ਬੂ ਹਾਏ ਕਿਵੇਂ ਲਾਵਾਂਗੇ, ਇਹ ਕਿਵੇਂ ਲਾਵਾਂਗੇ। ਤੇ ਚਲੋ ਜੀ, ਜਦੋਂ ਕੰਮ ਹੋ ਜਾਂਦਾ ਹਨਾ, ਉਦੋਂ ਆਏ ਮਨ ਨੂੰ ਸ਼ਾਂਤੀ ਜੀ ਮਿਲ ਜਾਂਦੀ ਹੈ ਵੀ ਚਲੋ ਮਿਹਨਤ ਜਿਹੜੀ ਪੱਲੇ ਪੈ ਗਈ, ਰੱਬ ਨੇ ਵੀ ਸੁਣ ਲਈ, ਰੱਬ ਨੇ ਵੀ ਮੁੜ ਕੇ ਮੀਂਹ ਨਹੀਂ ਪਾਇਆ।
ਹਜੇ ਕੀ ਪਤਾ ਇਹਦਾ।
ਹੈਂ, ਪਰ ਸੁਣ ਤਾਂ ਨਾ ਹੀ ਪਾਵੇ, ਕੀ ਕਰਾਉਣਾ।
ਆ ਦੋ ਦਿਨ ਭਾਰੀ ਦੱਸਿਆ ਸੀਗਾ, ਟੱਪ ਗਏ।
ਹਾਂ, ਤਾਂ ਹੀ ਜਸ਼ਨ ਨੇ।
ਰਾਤ ਇੱਧਰ ਪਿੰਡ ਕੰਨੀ ਲਸ਼ਕਦਾ ਸੀ ਪੂਰਾ ਤਕੜਾ, ਇੱਧਰ ਤਾਰੇ ਕੱਢ ਰੱਖੇ ਸੀ।
ਹੂੰ ਆਈ ਆ, ਰੱਬ ਦੇ ਰੰਗ ਨਿਆਰੇ ਹੁੰਦੇ ਆ, ਵੱਟ ਨਾ ਵੱਟ ਛੱਡ ਜਾਂਦਾ ਨਹੀਂ ਹੁੰਦਾ।
ਮੈਂ ਕਰੀ ਜਾਵਾਂ ਬੈਟਰੀ ਜੀ ਕੌਣ ਮਾਰਦਾ ਤਾਂ ਮੈਂ ਕਿੰਨਾ ਚਿਰ ਹੀ ਖੜਿਆ ਰਿਹਾ, ਫੇਰ ਪਤਾ ਲੱਗਾ ਉਹ ਮੈਂ ਕਿਹਾ ਲਸ਼ਕਦਾ।
ਹੂੰ ਹੂੰ ਚਲੋ ਜੀ।
ਪੂਰਾ ਚਾਨਣ ਹੋਵੇ ਜਾਂ ਕੋਈ ਲਾਈਟਾਂ ਮਾਰਦਾ ਹੁੰਦਾ ਤਾਂ।
ਹੂੰ ਲਸ਼ਕਦਾ ਸੀ ਯਾਰ, ਡੂੰਘਾ ਲਸ਼ਕਦਾ ਉਹ ਥੱਲੇ ਜੇ, ਜਦੋਂ ਥੱਲੇ ਜਦੋਂ ਲਸ਼ਕਦਾ ਉਦੋਂ ਆਪਾਂ ਨੂੰ ਐਂ ਲੱਗਦਾ ਵੀ ਕੋਈ ਬੈਂਟਰੀਆਂ ਮਾਰਦਾ।
ਹੂੰ
ਇੱਕ ਆਪਾਂ ਨੂੰ ਐਂ ਧੜਕਾ ਰਹਿੰਦਾ, ਚੋਰੀਆਂ ਜਿਹੀਆਂ ਹੋਈ ਜਾਂਦੀਆਂ ਹਨਾ, ਵੀ ਕੋਈ ਚੋਰ ਨਾ ਫਿਰਦਾ ਹੋਵੇ, ਟਰਾਂਸਫਾਰਮ ਹੀ ਨਾ ਲੈ ਜੇ ਲਾ ਕੇ।
ਹੂੰ
ਸਹੀ ਹੈ। ਆਪਣੇ ਜੀ ਖੇਤ ਕਿਸੇ ਦਾ ਟਰਾਂਸਫਾਰਮ ਲੈ ਜੇ ਲਾ ਕੇ ਮੋਟਰ ਤੋਂ, ਤੇ ਵਿਚਾਰਾ ਦੂਜੀ ਵਾਰ ਲਾਈਏ ਕਿ ਤੀਜੀ ਵਾਰ?
ਚੌਥੀ ਯਾਰ
ਹਾਏ, ਬਹੁਤ ਔਖਾ ਹੈ। ਕਿੱਧਰ ਫਿਰਦੀਆਂ? ਅੱਛਾ ਚਲੋ ਜੀ, ਫੇਰ ਮਿਲਦੇ
ਆਇਆ ਪੁੱਠਾ ਕਾਹਤੋਂ ਮੁੜ ਗਿਆ?
ਹਾਂ। ਉਹਨੂੰ ਪਤਾ ਲੱਗ ਗਿਆ ਵੀਡੀਓ ਚੱਲੀ ਜਾਂਦੀ ਆਈ ਹੈ ਜਸ਼ਨ ਦੇ ਕੰਮ। ਲਓ ਜੀ, ਆਪਣੀ ਸਬਜ਼ੀ ਬਣੀ ਜਾਂਦੀ ਹੈ। ਜਸ਼ਨ ਦੇ ਡੈਡੀ ਚੱਲੇ ਆ ਆਟਾ ਆਟਾ ਪਿਹਾਉਣ,
ਖੜਾ।
ਕਿਹੜਾ ਹੁਣ ਕਣਕ ਪਿਹਾਉਣ ਵਾਲੇ ਹੁੰਦੇ ਆ, ਆਪਾਂ ਆਟਾ ਕਹਿ ਦਿੰਦੇ। ਆਟਾ ਪੀਆ ਹੀ ਹੋਵੇ ਤਾਂ ਫਿਰ ਦੁਬਾਰੇ ਜਾਣ ਦੀ ਕੀ ਲੋੜ ਹਨਾ। ਲਓ ਜੀ, ਬਸ ਸਬਜ਼ੀ ਬਣ ਜੇ ਫਿਰ ਕੱਢ ਦਈਏ, ਧਾਰਾਂ ਕੱਢਦੇ ਆ। ਜੱਸ ਨਹਾਉਣਾ ਨੀ, ਗਰਮੀ ਬਹੁਤ ਆ ਮੰਮੀ ਹਨਾ। ਕੌਣ ਆਖੂ ਇੰਨਾ ਮੀਂਹ ਪਾਇਆ ਹਨਾ। ਅੱਜ ਜਮਾ ਦਹਿਮ ਆ, ਭੋਰਾ ਹਵਾ ਵੀ ਨਹੀਂ ਚੱਲਦੀ।
ਨਹੀਂ ਜਾਂਦੀ ਕਹਿੰਦੀ ਤਾਂ ਨਹੀਂ।
ਹੋਰ ਮੀਂਹ ਤਾਂ ਨਾ ਹੀ ਆਵੇ ਤਾਂ ਬਹੁਤ ਪਤਾ। ਲਓ ਜੀ, ਜਿਹੜਾ ਸਵੇਰੇ ਤੜਕੇ ਪਾਉਣਾ ਇੱਥੇ ਲਿਆ ਕੇ ਜਸ਼ਨ ਦੇ ਡੈਡੀ ਨੇ, ਕਿਉਂਕਿ ਨਾਲੇ ਤਾਂ ਇਹਦੇ ਸਮੈਲ ਜੀ ਉੱਡ ਜੂਗੀ, ਨਾਲੇ ਤੜਕੇ ਇੱਥੋਂ ਬਸ ਚੱਕ ਚੱਕ ਕੇ ਪਾਇਆ ਜਾਊਗਾ ਤੇ ਫਿਰ ਤੂੜੀ ਰਲਾਈ ਜਾਊਗੀ ਨਾਲ ਦੀ ਨਾਲ। ਅੱਜ ਪਸ਼ੂਆਂ ਥੱਲੇ ਵਧੀਆ ਹੋ ਗਿਆ, ਸੁੱਕ ਗਿਆ।
ਤੇ ਚਲੋ ਵਧੀਆ ਹਨਾ, ਨਹੀਂ ਪਸ਼ੂਆਂ ਨੂੰ ਬਹੁਤ ਜ਼ਿਆਦਾ ਮੱਛਰ ਖਾਂਦਾ ਸੀ ਜਿੰਨਾ ਗਿੱਲਾ ਸੀਗਾ। ਤੇ ਆਹ ਤਾਂ ਆਪਣੀ ਆਹ ਤਾਂ ਨਹੀਂ ਉਹ ਕਰਦੀ ਇੰਨਾ ਵੀ ਜਿਵੇਂ ਗਿੱਲੇ ਥਾਂ 'ਚ ਘੱਟ ਬਹਿੰਦੀ ਆਹ ਵਾਲੀ ਤਾਂ, ਆਹ ਤਾਂ ਆਪਣੀ ਗਿੱਲਾ ਥਾਂ ਹੀ ਭਾਲਦੀ ਆ, ਬਹੁਤ ਜ਼ਿਆਦਾ ਗਿੱਲੇ ਥਾਂ 'ਚ ਬਹਿੰਦੀ। ਗਾਈਆਂ ਜਮਾਂ ਨਹੀਂ ਬਹਿੰਦੀਆਂ, ਗਾਈਆਂ ਆਪਣੀਆਂ ਚਿੱਟੀ। ਅੱਗੇ ਰਮਨ ਭੈਣ ਆ ਜਿਹੜੀ ਆਪਣੇ ਚਹਿਲ ਬਲੌਗ ਵਾਲੇ, ਉਹ ਆਂਹਦੀ ਹਾਏ ਦੀਦੀ ਤੁਹਾਡੇ ਗਾਈਆਂ ਦੇ ਸਿੰਗ ਜੇ ਢਿੱਡ ਵੀਰ ਟਪਾ ਦੇਣ। ਉਹ ਐ ਦੀਦੀ ਸਾਡੀਆਂ ਗਾਈਆਂ ਸੀਲ ਆ, ਬਸ ਐਵੇਂ ਜਦੋਂ ਬਹਿੜਾਂ ਸੀਗੀਆਂ ਇਹ ਬਸ ਉਹੀ ਉਹ ਕਰ ਗਏ ਵੀ ਦਗਾਉਣੇ ਆ ਦਗਾਉਣੇ ਆ ਘੋਲ ਕਰ ਗਏ, ਤੇ ਨਹੀਂ ਤਾਂ ਨਾਲੇ ਸੋਹਣੀਆਂ ਲੱਗਦੀਆਂ, ਹੁਣ ਸਿੰਗਾਂ ਨਾਲ ਕਿੰਨੀਆਂ ਜ਼ਿਆਦਾ ਭੈੜੀਆਂ ਲੱਗਦੀਆਂ। ਤੇ ਇਹ ਤਾਂ ਹੈ ਦੋਨੇ ਆਪਣੀਆਂ ਬਹਿੜਾਂ ਇਹ ਘਰ ਦੀਆਂ ਹੀ ਆ। ਤੇ ਜਿਹੜੀ ਆ ਮਾਮੇ ਕੋਲ ਲਿਆਂਦੀ ਹੈ, ਇਹਦੇ ਵੀ ਨਹੀਂ ਮਾਮੇ ਕਿਆਂ ਨੇ ਦਗਾਏ, ਇਹਦੇ ਵੀ ਸਿੰਗ ਹੈਗੇ ਆ, ਪਰ ਇਹਦੇ ਇੰਨੇ ਹੈ ਨਹੀਂਗੇ, ਇਹਦੇ ਛੋਟੇ ਰਹਿਣਗੇ ਸਿੰਗ। ਤੇ ਸਾਡੀ ਜਿਹੜੀ ਆ ਚਿੱਟੀ ਆ ਇਹਦੇ ਵਾਲੇ ਤਿੱਖੇ ਆ, ਦੂਜੀ ਦੇ ਹਜੇ ਘੱਟ ਆ, ਕਾਲੀ ਦੇ ਇਹਦੇ ਬਹੁਤ ਜ਼ਿਆਦਾ ਤਿੱਖੇ ਆ। ਚਲੋ ਜੀ ਆਪਾਂ ਦੇਖੀਏ ਸਬਜ਼ੀ, ਫਿਰ ਹੋਈਏ ਧਾਰਾਂ ਦੇ ਨੇੜੇ, ਛੇ ਵੱਜ ਗਏ। ਲਓ ਜੀ ਧਾਰਾਂ ਡੋਕੇ ਵਾਲਾ ਕੰਮ ਨਿਬੇੜਤਾ, ਡੈਡੀ ਵਗ ਗਏ ਦੁੱਧ ਪਾਉਣ ਤੇ ਦਾਲ ਸਬਜ਼ੀ ਚ ਆਪਾਂ ਦੁੱਧ ਪਾ ਕੇ ਉਬਾਲਾ ਦਵਾ ਲਿਆ। ਬਸ ਆਟਾ ਗੁੰਨ ਕੇ ਹੁਣ ਦੁੱਧ ਬਾਅਦ ਵਾਲੇ ਭਾਂਡੇ ਚੱਕਣੇ, ਬਾਲਟੀਆਂ ਬੁਲਟੀਆਂ ਤੇ ਆਪਣੀ ਪਤੀਲੀ ਦੁੱਧ ਵਾਲੀ। ਮੈਂ ਕਿਹਾ ਚੱਲ ਆਟਾ ਗੁੰਨਣਾ ਫਿਰ ਇਕੱਠੇ ਚੱਕ ਲੂੰਗੀ ਆ ਕੇ ਜਦੋਂ ਹੱਥ ਧੋਤੇ। ਤੇ ਜਸ਼ਨ ਦੇ ਡੈਡੀ ਪਿਆਈ ਜਾਂਦੇ ਪਾਣੀ, ਤੇ ਡੈਡੀ ਪਿਆਉਂਦਾ ਕਿ ਬੀਬੀ ਪਿਆਉਂਦੀ ਆ?
ਡੈਡੀ।
ਤੇ ਮੰਮੀ ਥੋੜਾ ਜਿਹਾ ਕੰਮ ਦੀ ਉਹ ਹੈ ਜੀ, ਪਰਹੇਜ਼ ਕਰਦੇ ਆ ਥੋੜਾ ਜਿਹਾ, ਕਿਉਂਕਿ ਮੰਮੀ ਢੂਈ ਦੁਖਣ ਲੱਗ ਗਈ ਕੱਲ੍ਹ ਦੀ, ਨਾੜ ਤੇ ਨਾੜ ਤੇ ਨਾੜ ਚੜ੍ਹ ਗਈ ਕੋਈ, ਤੇ ਤਾਂ ਕਰਕੇ ਨਾ ਵੀ ਨੀਰ ਜਿਵੇਂ ਨੀਰਾ ਚਾਰਾ ਜਸ਼ਨ ਡੈਡੀ ਨੇ ਪਾਤਾ ਸੀ, ਗੋਹਾ ਕੂੜਾ ਮੈਂ ਸੁੱਟਤਾ ਸੀਗਾ। ਧਾਰਾਂ ਡੋਕੇ ਵਾਲਾ ਕੰਮ ਵੀ ਦੋ ਦੀਆਂ ਵੈਸੇ ਮੰਮੀ ਨੇ ਕੱਢ ਲਈਆਂ ਸੀ, ਦੋ ਦੀਆਂ ਮੈਂ ਕੱਢੀਆਂ। ਪਾਣੀ ਜਸ਼ਨ ਦੇ ਡੈਡੀ ਹੁਣ ਪਿਆ ਦੇਣਗੇ, ਕਿਉਂ ਲੇਟੀ ਦਾਣਾ ਹੁਣ ਅਸੀਂ ਬੰਦ ਕਰਤਾ ਜੀ ਪਸ਼ੂਆਂ ਦਾ, ਜਦੋਂ ਦਾ ਚਾਰ ਪਾਉਣ ਲੱਗੇ ਆ। ਤੇ ਕੋਈ ਦੁੱਧ ਦੇ ਵਿੱਚ ਫਰਕ ਨਹੀਂ ਆਇਆ, ਨਹੀਂ ਪਿਆ ਵੀ ਲੇਟੀ ਬੰਦ ਕਰਤੀ ਜਾਂ ਚੂਰਾ ਬੰਦ ਕਰਤਾ, ਫੀਡ ਵੀ ਘੱਟ ਗਏ ਹੋਣਗੇ ਨਾ, ਸਮਾਂ ਦੀ ਵੱਧ ਗਏ ਚਾਰ ਦੇ ਨਾਲ ਦੁੱਧ ਦਾ ਬਹੁਤ ਜ਼ਿਆਦਾ ਫਰਕ ਪਏਗਾ। ਤੇ ਆਜੋ ਜੀ ਆਪਾਂ ਚੱਕ ਦਈਏ ਭਾਂਡੇ, ਦੇਖਦੇ ਸੀ ਜਹਾਜ਼ ਕਿੰਨੇ ਫਿਰਦੇ। ਅੱਗੇ ਆ ਤੂੰ ਕੀ ਮਾਰਦਾ ਹੁੰਦਾ ਸੀ ਇਹਨਾਂ ਦੇ ਪਿੰਨੀਆਂ
ਹੂੰ ਹੂੰ ਨਹੀਂ ਪਤਾ ਨਹੀਂ ਯਾਦ ਆਇਆ।
ਮਾਰਦਾ ਤਾਂ ਹੁੰਦਾ ਸੀ। ਨਹਾਉਣ ਲੱਗਿਆ ਸ਼ਰਟ ਬਹੁਤ ਜ਼ਿਆਦਾ ਆ ਰਿਹਾ ਜਹਾਜ਼। ਆ ਬੈਠੇ ਪ੍ਰਧਾਨ ਜੀ ਆਏ ਟਾਈਮ ਨਹੀਂ
ਘਰੇ ਪਏ ਰਹਿੰਦੇ ਆ, ਸ਼ੇਰੂ ਤਾਂ ਕੂਲਰ ਮੂਹਰੇ ਪੈ ਜਾਂਦਾ।
ਨਾ ਇੱਥੇ ਕੂਲਰ ਮੂਹਰੇ ਹੈਗਾ, ਰਾਤ ਭਾਪੇ ਨੇ ਕੂਲਰ ਲਾ ਲਿਆ ਬਾਹਰ, ਮੋਚਾ ਨਾ ਪਿਆ ਕੂਲਰ ਦੇ ਮੂਹਰੇ।
ਆਹ ਦੇ ਕਹਿੰਦਾ ਮੇਰੀ ਗੱਲ ਕਰੀ ਜਾਂਦੇ ਆ।
ਗੱਲ ਨਹੀਂ ਕਰਦੇ, ਇਹਨੂੰ ਪਤਾ ਹੈਗਾ ਵੀ ਹੁਣ ਦੁੱਧ ਵਾਲੀ ਪਤੀਲੀ ਮਾਂਜਣਗੇ ਤੇ ਦੁੱਧ ਪਾਉਣਗੇ।
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ, ਕਿਉਂਕਿ ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈਂਦਾ। ਟਾਈਮ ਹਜੇ ਪੌਣੇ ਸੱਤ ਹੋਏ ਆ ਤੇ ਸੂਰਜ ਢਲ ਵੀ ਗਿਆ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਬਾਕੀ ਜਿਹੜੇ ਭੈਣ ਭਰਾ ਭਰਾ ਫੁੱਲ ਵੀਡੀਓ ਨੂੰ ਵਾਚ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।